ਜਿੰਦਾਬਾਦ! ਸਾਡਾ ਏਕਾ ਜਿੰਦਾਬਾਦ! ਮੁਲਾਜ਼ਮ ਏਕਤਾ ਜਿੰਦਾਬਾਦ!
ਸੁੰਦਰਨਗਰ ਡਿਵੀਜ਼ਨ ਦੇ ਗੇਟ ਉੱਤੇ ਬਿਜਲੀ ਮੁਲਾਜ਼ਮਾਂ ਦੇ ਵੱਲੋਂ ਪੀਐਸਈਬੀ ਇੰਪਲਾਈਜ਼ ਫੈਡਰੇਸ਼ਨ ਏਟਕ ਦੇ ਡਿਵੀਜ਼ਨ ਪ੍ਰਧਾਨ ਗੁਰਪ੍ਰੀਤ ਸਿੰਘ ਮਹਿਦੂਦਾ, ਟੀਐਚਯੂ ਦੇ ਡਿਵੀਜ਼ਨ ਪ੍ਰਧਾਨ ਗੌਰਵ ਕੁਮਾਰ ਅਤੇ ਐਸੋਸੀਏਸ਼ਨ ਆਫ ਜੂਨੀਅਰ ਇੰਜੀਨੀਅਰ ਦੇ ਸੂਬਾਈ ਆਗੂ ਇੰਜੀਨੀਅਰ ਜਗਤਾਰ ਸਿੰਘ ਦੀ ਸਾਂਝੀ ਅਗਵਾਈ ਹੇਠ ਗੇਟ ਰੈਲੀ ਕਰਨ ਉਪਰੰਤ ਲਾਲੜੂ ਤੇ ਖਰੜ ਡਿਵੀਜ਼ਨਾਂ ਨੂੰ ਨਿੱਜੀ ਹੱਥਾਂ ਵਿੱਚ ਦੇਣ ਦੇ ਵਿਰੋਧ ਵਿੱਚ ਪੰਜਾਬ ਸਰਕਾਰ ਤੇ ਬਿਜਲੀ ਨਿਗਮ ਦੀ ਮੈਨੇਜਮੈਂਟ ਦੀ ਅਰਥੀ ਫੂਕੀ ਗਈ। ਇਸ ਅਰਥੀ ਫੂਕ ਮੁਜ਼ਾਹਰੇ ਦੇ ਵਿੱਚ ਜੁਆਇੰਟ ਫੋਰਮ ਵੱਲੋਂ ਇੰਜੀਨੀਅਰ ਰਘਵੀਰ ਸਿੰਘ ਰਾਮਗੜ੍ਹ, ਬਿਜਲੀ ਏਕਤਾ ਮੰਚ ਵੱਲੋਂ ਸਤੀਸ਼ ਭਾਰਦਵਾਜ ਅਤੇ ਪੈਨਸ਼ਨਰ ਐਸੋਸੀਏਸ਼ਨ ਵੱਲੋਂ ਕੇਵਲ ਸਿੰਘ ਬਨਵੈਤ ਉਚੇਚੇ ਤੌਰ ਤੇ ਪੁੱਜੇ। ਉਪਰੋਕਤ ਸਾਰੇ ਆਗੂਆਂ ਨੇ ਲਾਲੜੂ ਤੇ ਖਰੜ ਡਿਵੀਜ਼ਨਾਂ ਨੂੰ ਨਿੱਜੀ ਹੱਥਾਂ ਵਿੱਚ ਦੇਣ ਦੀ ਨਿਖੇਧੀ ਕੀਤੀ ਤੇ ਪੰਜਾਬ ਸਰਕਾਰ ਅਤੇ ਬਿਜਲੀ ਨਿਗਮ ਦੀ ਮੈਨੇਜਮੈਂਟ ਨੂੰ ਮੁਲਾਜ਼ਮ ਵਿਰੋਧੀ ਆਖਦਿਆਂ ਸਖਤ ਲਫ਼ਜ਼ਾਂ ਵਿੱਚ ਚੇਤਾਵਨੀ ਦਿੱਤੀ ਕਿ ਜੇਕਰ ਅਜਿਹਾ ਕਰਨ ਦੀ ਕੋਸ਼ਿਸ਼ ਵੀ ਕੀਤੀ ਤਾਂ ਅਸੀਂ ਜੇਲ੍ਹ ਭਰੋ ਅੰਦੋਲਨ ਸ਼ੁਰੂ ਕਰਨ ਤੋਂ ਵੀ ਗੁਰੇਜ਼ ਨਹੀਂ ਕਰਾਂਗੇ। ਉਹਨਾਂ ਦੱਸਿਆ ਕਿ ਅੱਜ ਦਾ ਪ੍ਰੋਗਰਾਮ ਬਿਜਲੀ ਮੁਲਾਜ਼ਮ ਏਕਤਾ ਮੰਚ, P S E B Employees Joint Forum, Association of Junior Engineer ਅਤੇ ਪੈਨਸ਼ਨਰਜ਼ ਐਸੋਸੀਏਸ਼ਨ ਵੱਲੋਂ ਦਿੱਤਾ ਗਿਆ ਸੀ, ਜਿਸ ਤਹਿਤ ਪੰਜਾਬ ਵਿੱਚ ਗੇਟ ਰੈਲੀਆਂ ਕਰਨ ਉਪਰੰਤ ਅਰਥੀ ਫੂਕ ਮੁਜ਼ਾਹਰੇ ਕੀਤੇ ਗਏ ਹਨ। ਸਰਕਾਰ ਅਤੇ ਮੈਨੇਜਮੈਂਟ ਨੇ ਜੇਕਰ ਮੁਲਾਜ਼ਮਾਂ ਦੇ ਰੋਸ ਨੂੰ ਨਾ ਸਮਝਿਆ ਤਾਂ ਚਾਰੇ ਵੱਡੇ ਮੰਚਾਂ ਦੀ ਅੱਠ ਮਈ ਨੂੰ ਪਟਿਆਲਾ ਵਿਖੇ ਸਾਂਝੀ ਮੀਟਿੰਗ ਹੋਵੇਗੀ। ਉਹਨਾਂ ਕਿਹਾ ਕਿ ਇਸ ਮੀਟਿੰਗ ਵਿੱਚ ਜੋ ਵੀ ਸਖਤ ਪ੍ਰੋਗਰਾਮ ਦਿੱਤੇ ਜਾਣਗੇ, ਉਹਨਾਂ ਨੂੰ ਲਾਗੂ ਕਰਨ ਦੇ ਲਈ ਮੁਲਾਜ਼ਮ ਕਿਸੇ ਵੀ ਹੱਦ ਤੱਕ ਜਾਣ ਲਈ ਸਰੀਰਕ ਤੇ ਮਾਨਸਿਕ ਤੌਰ ਤੇ ਪੂਰੀ ਤਰ੍ਹਾਂ ਤਿਆਰ ਬਰ ਤਿਆਰ ਹਨ।
ਰੱਜ ਕੇ ਪਟੋ, ਹਾਏ ਹਾਏ, ਕਰੋ ਸਿਆਪਾ, ਹਾਏ ਹਾਏ। ਇੱਥੋਂ ਤੱਕ ਕਿ ਚੌਥਾ ਫਰੰਟ ਜਿਹੜਾ ਇਕੱਠਾ ਹੋਇਆ, ਭਾਵੇਂ ਕਿ ਉਹਨਾਂ ਦੀ ਗਿਣਤੀ ਜਿਹੜੀ ਆ ਉਹ ਯੂਨੀਅਨਾਂ ਦੇ ਹਿਸਾਬ ਨਾਲ ਆਪੋ ਆਪਣੇ ਵਿੱਚ ਵੰਡ ਲਈ ਜਾਂਦੀ ਆ, ਪਰ ਉਹ ਵੀ ਚੌਥਾ ਫਰੰਟ ਵੀ ਹੈਗਾ, ਉਹਦੇ ਵੀ ਆਗੂ ਪਹੁੰਚੇ ਨੇ। ਸੋ ਜ਼ਿਆਦਾ ਗੱਲ ਨਾ ਕਰਦਾ ਹੋਇਆ ਮੈਂ ਇੱਕੋ ਗੱਲ ਕਰਾਂਗਾ, ਕਿਉਂਕਿ ਤਿੱਖੀ ਗੱਲ ਗੌਰਵ ਜੀ ਨੇ ਕਰ ਦਿੱਤੀ ਆ, ਪਰ ਫਿਰ ਵੀ ਅਸੀਂ ਧੰਨਵਾਦ ਕਰਦੇ ਹਾਂ ਸਾਡੇ ਐਡੀਸ਼ਨਲ ਐਸਡੀਓ ਗੁਰਪ੍ਰੀਤ ਸਿੰਘ ਜੀ, ਸਰਦਾਰ ਜਗਤਾਰ ਸਿੰਘ ਜੀ, ਸਰਦਾਰ ਰਘਵੀਰ ਸਿੰਘ ਜੀ, ਇਹ ਵੀ ਇੱਥੇ ਮੌਜੂਦ ਨੇ। ਇਸ ਅੱਗ ਨੂੰ ਜਿਹੜੀ ਲੱਗੀ ਹੋਈ ਆ ਉਸ ਨੂੰ ਬੁਝਾਉਣ ਦੇ ਲਈ ਕੋਸ਼ਿਸ਼ਾਂ ਦੇ ਵਿੱਚ। ਸੋ ਜਿਹੜੇ ਰਹਿੰਦੇ ਨੇ ਉਹਨਾਂ ਨੂੰ ਬੇਨਤੀ ਕਰਦਾ, ਖਾਸ ਤੌਰ ਦੇ ਉੱਤੇ ਜਿਹੜੇ ਨਵੇਂ ਭਰਤੀ ਹੋ ਰਹੇ ਨੇ ਉਹਨਾਂ ਨੂੰ ਬੇਨਤੀ ਕਰਦਾ ਕਿ ਹੁਣੇ ਲੜਨ ਦਾ ਬਲ ਸਿੱਖ ਲਓ।
ਕਿਉਂਕਿ ਲੜਨ ਦੀ ਆਦਤ ਪਾ ਲਓਗੇ, ਫਿਰ ਆਪਾਂ ਬਚਾਂਗੇ। ਅਸੀਂ ਪੁਰਾਣੀ ਪੈਨਸ਼ਨ ਲਈ ਲੜਦੇ ਸੀ ਤੇ ਉਹ ਤਾਂ ਮਿਲੀ ਨਹੀਂ, ਪਰ ਨਵਾਂ ਇੱਕ ਪ੍ਰੈਕਟੀਕਲ ਕੀਤਾ ਜਾ ਰਿਹਾ ਲਾਲੜੂ ਤੇ ਖਰੜ ਡਿਵੀਜ਼ਨ ਦਾ। ਉਹਦਾ ਕਾਰਨ ਕੀ ਹੈ ਵੀ ਚੰਡੀਗੜ੍ਹ ਪੂਰੇ ਦਾ ਪੂਰਾ ਪ੍ਰਾਈਵੇਟ ਕਰਕੇ ਇਹ ਨਿੱਜੀਕਰਨ ਦਾ ਜਿਹੜਾ ਸਵਾਦ ਆ, ਉਹ ਦੇਖ ਚੁੱਕੇ ਨੇ ਵੀ ਇਹ ਜਿਹੜੇ ਮੁਲਾਜ਼ਮ ਨੇ, ਇਹਨਾਂ ਨੇ ਕੁਝ ਨਹੀਂ ਕਰਨਾ। ਬੀਤੇ ਦਿਨੀ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਵੀ ਅਸੀਂ ਸਕਸੈਸ ਕਿਉਂ ਨਹੀਂ ਹੋ ਰਹੇ। ਭਗਵੰਤ ਮਾਨ ਨੇ ਲੁਧਿਆਣਾ ਪੀਏਯੂ ਦੇ ਵਿੱਚ ਇੱਕ ਸਟੂਡੈਂਟ ਦਾ ਫਰੰਟ ਜਿਹੜਾ ਉਸ ਨੂੰ ਸੰਬੋਧਨ ਕਰਦੇ ਹੋਏ ਇਸ ਦਾ ਇਸ਼ਾਰਾ ਕੀਤਾ। ਤੁਹਾਨੂੰ ਬੇਨਤੀ ਕਰਦਾ ਕਿ ਉਸ ਨੂੰ ਸਮਝ ਲਓ ਕਿ ਉਸ ਦਾ ਇਹ ਕਹਿਣ ਦਾ ਕਾਰਨ ਕੀ ਸੀ। ਉਸ ਨੇ ਇਹ ਕਹਿ ਕੇ ਆਪਣੇ ਇੱਛਾ ਜਿਹੜੀ ਦਿਲ ਦੀ ਸੀ ਕੀ ਜ਼ਾਹਰ ਕੀਤੀ ਆ। ਉਸ ਨੇ ਕਿਸੇ ਦਾ ਨਾਮ ਲੈ ਕੇ ਕਿਹਾ ਸੀ ਕਿ ਐਸ ਨੂੰ ਕੰਪਨੀ ਦੇ ਵਿੱਚੋਂ ਉਹਨਾਂ ਨੇ ਕੱਢ ਦਿੱਤਾ, ਉਹਨੇ ਰਿਜ਼ਾਈਨ ਕਰ ਦਿੱਤਾ, ਸੌਰੀ। ਤੇ ਉਸ ਦਾ ਜਿਹੜਾ ਸੀਓ ਸੀ, ਸੀਈਓ, ਤੇ ਉਸ ਨੇ ਉਸ ਦਾ ਰਿਜ਼ਾਈਨ ਆ ਜਿਹੜਾ ਸਵੀਕਾਰ ਨਹੀਂ ਕੀਤਾ, ਉਲਟਾ ਉਸ ਨੂੰ ਕੁਛ ਪੈਸੇ ਦੇ ਕੇ ਕਹਿ ਦਿੱਤਾ ਕਿ ਅਜੇ ਤੂੰ ਇਸ ਦੇ ਉੱਤੇ ਵਿਚਾਰ ਕਰ ਲਾ ਤੇ ਘੁੰਮ ਫੇਰਾ ਸਭ ਕੁਝ ਕਰਿਆ। ਤੇ ਉਹ ਦਸ ਦਿਨ ਉਹ ਵੀ ਪੈਸੇ ਲੈ ਕੇ ਜਿਹਨੇ ਰਿਜ਼ਾਈਨ ਕੀਤਾ ਸੀ, ਦਸ ਦਿਨ ਉਹਨਾਂ ਨੇ ਆਪਣੀ ਖੁੱਲੀ ਐਸ਼ ਪ੍ਰਸਤੀ ਕੀਤੀ, ਮੌਜ ਮਸਤੀ ਕੀਤੀ। ਜੇ ਜਦੋਂ ਦਸ ਦਿਨ ਬਾਅਦ, ਇਹ ਮੇਰੀ ਸਟੇਟਮੈਂਟ ਨਹੀਂ ਹੈ, ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਦੀ ਸਟੇਟਮੈਂਟ, ਕਹਿੰਦਾ ਜਦੋਂ ਉਹ ਦਸ ਦਿਨ ਬਾਅਦ ਉਸ ਕੰਪਨੀ ਦਾ ਹੈੱਡ ਜਿਹਨੇ ਰਿਜ਼ਾਈਨ ਕੀਤਾ ਸੀਗਾ, ਉਹ ਜਦੋਂ ਆਇਆ, ਉਹਨੇ ਰਿਜ਼ਾਈਨ ਕਿਹਾ ਜੀ ਮੈਂ ਰਿਜ਼ਾਈਨ ਦੇ ਕੇ ਗਿਆ ਸੀ, ਵੀ ਕੀ ਫੈਸਲਾ ਤੁਹਾਡਾ? ਉਸ ਨੇ ਉਸ ਦਾ ਰਿਜ਼ਾਈਨ ਉਸੇ ਵੇਲੇ ਸਵੀਕਾਰ ਕਰਕੇ ਉਸ ਨੂੰ ਫੁੱਲ ਐਂਡ ਫਾਈਨਲ ਜਿਹੜਾ ਵੀ ਬਣਦਾ ਸੀ ਦੇ ਦਿੱਤਾ। ਤੇ ਇਹਦੇ ਬਾਅਦ ਹੀ ਜਦੋਂ ਇੰਨੀ ਗੱਲ ਹੋਈ ਤੇ ਰਿਜ਼ਾਈਨ ਕਰਨ ਵਾਲੇ ਨੇ ਸਵਾਲ ਕਰ ਲਿਆ ਸੀਈਓ ਨੂੰ ਵੀ ਵੀ ਏਦਾਂ ਤਾਂ ਤੁਸੀਂ ਉਸੇ ਦਿਨ ਕਰ ਸਕਦੇ ਸੀ, ਵੀ ਉਸੇ ਦਿਨ ਰਿਜ਼ਾਈਨ ਲੈ ਕੇ ਮੇਰੀ ਛੁੱਟੀ ਕਰ ਸਕਦੇ ਸੀ, ਪਰ ਤੁਸੀਂ ਮੈਨੂੰ ਪੈਸੇ ਵੀ ਦੇਤੇ ਵੀ ਘੁੰਮ ਫਿਰਿਆ, ਕੋਈ ਗੱਲ ਨਹੀਂ, ਬਾਅਦ ਸੋਚ ਲੈਂਦੇ ਆ। ਵੀ ਜਦੋਂ ਆਇਆ ਤੁਸੀਂ ਬਿੰਦ ਨਹੀਂ ਲਾਈ, ਪਲਾਂ ਦੇ ਵਿੱਚ ਮੇਰਾ ਰਿਜ਼ਾਈਨ ਆ ਜਿਹੜਾ ਸਵੀਕਾਰ ਕਰ ਲਿਆ ਔਰ ਮੇਰੀ ਛੁੱਟੀ ਕਰ ਦਿੱਤੀ। ਉਹ ਕਹਿੰਦਾ ਵੀ ਜਦੋਂ ਤੂੰ ਗਿਆ ਸੀ ਮੈਨੂੰ ਪਤਾ ਨਹੀਂ ਸੀ ਕਿ ਤੇਰੀ ਅਹਿਮੀਅਤ ਕੀ ਆ, ਪਰ ਜਦੋਂ ਤੂੰ ਗਿਆ ਇੱਥੇ ਕੋਈ ਹਿਲਜੁਲ ਨਹੀਂ ਹੋਈ। ਜਦੋਂ ਤੂੰ ਗਿਆ ਇੱਥੇ ਸਿਸਟਮ ਜਿਹੜਾ ਸੀ ਜਿਉਂ ਦਾ ਤਿਉਂ ਚੱਲਦਾ ਰਿਹਾ।
ਕਹਿਣ ਦਾ ਭਾਵ ਆ ਵੀ ਜਦੋਂ ਤੂੰ ਰਿਜ਼ਾਈਨ ਕੀਤਾ, ਤੂੰ ਚਲੇ ਗਿਆ, ਤੇਰੇ ਨਾਲ ਕੋਈ ਫਰਕ ਨਹੀਂ ਪਿਆ। ਤੇ ਜਦੋਂ ਫਰਕ ਨਹੀਂ ਪਿਆ, ਫਿਰ ਮੈਨੂੰ ਵੀ ਲੋੜ ਮਹਿਸੂਸ ਨਹੀਂ ਹੋਈ ਕਿ ਤੇਰਾ ਰਿਜ਼ਾਈਨ ਸਵੀਕਾਰ ਕਰਨਾ ਜਾਂ ਅਸਵੀਕਾਰ ਕਰਨਾ। ਸੋ ਇਸ ਕਰਕੇ ਉਹ ਭਗਵੰਤ ਮਾਨ ਦਾ ਤੁਹਾਨੂੰ, ਪੰਜਾਬ ਦੇ ਲੋਕਾਂ ਨੂੰ ਇੱਕ ਇਸ਼ਾਰਾ ਵੀ ਜੇ ਹਿਲਜੁਲ ਨਹੀਂ ਹੋਣੀ ਤਾਂ ਫਿਰ ਜਿਹੜਾ ਮਰਜ਼ੀ ਜ਼ੋਰ ਲਾ ਲਓ, ਕੁਝ ਨਹੀਂ ਹੋਣਾ। ਤੇ ਅੱਜ ਗੇਟ ਰੈਲੀ ਤੇ ਪਹੁੰਚੇ ਹੋ, ਚੰਗੀ ਗਿਣਤੀ 'ਚ ਪਹੁੰਚੇ ਹੋ, ਇਸ ਤੋਂ ਵੀ ਵੱਡੀ ਹਿਲਜੁਲ ਕਰਨੀ ਪਵੇਗੀ ਤਾਂ ਕਿ ਭਗਵੰਤ ਮਾਨ ਨੂੰ ਲੱਗੇ ਕਿ ਇਹ ਲੋਕਾਂ ਦੇ ਕਰਕੇ ਕੋਈ ਨਾ ਕੋਈ ਕਮੀ ਪੇਸ਼ੀ ਆਈ ਆ, ਕੋਈ ਨਾ ਕੋਈ ਹਰਕਤ ਹੋਈ ਆ, ਕੋਈ ਨਾ ਕੋਈ ਹਿਲਜੁਲ ਹੋਈ ਆ। ਫੇਰ ਜਾ ਕੇ ਭਗਵੰਤ ਮਾਨ ਨੇ ਸੋਚਣਾ ਕਿ ਮਹਿਕਮੇ ਨੂੰ ਪ੍ਰਾਈਵੇਟ ਕਰਨਾ ਜਾਂ ਨਿੱਜੀ ਹੱਥਾਂ ਦੇਣਾ ਜਾਂ ਨਹੀਂ ਦੇਣਾ, ਜਾਂ ਅਸੀਂ ਸਰਕਾਰੀ ਤੌਰ ਤੇ ਉੱਤੇ ਹੀ ਇਸ ਨੂੰ ਕਿਵੇਂ ਚਲਾਉਣਾ। ਕਾਰਨ ਕੀ ਆ ਨਿੱਜੀਕਰਨ ਨੂੰ ਦੇਣ ਦਾ? ਮੈਂ ਅੱਜ ਤਨਖਾਹ ਲੈ ਰਿਹਾ, ਮੇਰੀ ਤਨਖਾਹ ਦੇ ਵਿੱਚ ਕਿਸੇ ਦੀ ਚੁੰਗ ਨਹੀਂ ਭਰੀ ਜਾ ਰਹੀ। ਇੱਥੇ ਕੋਈ ਨਾ ਕੋਈ ਪ੍ਰਾਈਵੇਟ ਮੁੰਡਾ ਵੀ ਖੜਾ ਹੋਵੇਗਾ। ਜਿਹੜੀ ਇਹਨਾਂ ਨੂੰ ਤਨਖਾਹ ਮਿਲਦੀ ਆ, ਉਹਦੇ ਵਿੱਚ ਚੁੰਗ ਭਰੀ ਜਾਂਦੀ ਆ। ਚੁੰਗ ਤਾਂ ਸਮਝਦੇ ਹੋ ਨਾ, ਥੋੜਾ ਜਿਹਾ ਜਿਹੜਾ ਹਿੱਸਾ ਕੱਢ ਲਿਆ ਜਾਂਦਾ, ਪਰ ਇਹ ਤਾਂ ਚੁੰਗ ਨਹੀਂ, ਇਹ ਤਾਂ ਪੰਜਾਹ ਪੰਜਾਹ ਦੀ ਚੁੰਗ ਆ। ਸੋ ਇਸ ਕਰਕੇ ਪ੍ਰਾਈਵੇਟ ਪਾਸੇ ਸਮਾਨ ਖਰੀਦ ਹੋਣਾ, ਪ੍ਰਾਈਵੇਟ ਪਾਸੇ ਬੰਦੇ ਰੱਖਣੇ, ਉਹਨਾਂ ਨੂੰ ਤਨਖਾਹ ਦੇਣੀ ਆ, ਹਰ ਪਾਸੇ ਕੁੰਡੀ ਲੱਗ ਦੇਣੀ ਆ। ਤੇ ਤੁਹਾਡੀਆਂ ਤਨਖਾਹਾਂ ਤੇ ਕੁੰਡੀ ਨਹੀਂ ਲੈ। ਇਸ ਕਰਕੇ ਪ੍ਰਾਈਵੇਟੇਸ਼ਨ ਵੱਲ ਇਹਨਾਂ ਨੇ ਹਰ ਹਾਲਤ ਵਿੱਚ ਲੈ ਕੇ ਜਾਣਾ, ਕਿਉਂਕਿ ਫਿਰ ਰਿਸ਼ਤੇਦਾਰ ਇਹਨਾਂ ਦੇ ਠੇਕੇਦਾਰ ਹੋ ਸਕਦੇ ਨੇ, ਜਾਣ ਪਹਿਚਾਣ ਦੇ ਠੇਕੇਦਾਰ ਹੋ ਸਕਦੇ ਨੇ ਵੀ ਜਿਨ੍ਹਾਂ ਨੂੰ ਇਹਨਾਂ ਨੇ ਕੰਮ ਦੇਣਾ। ਸੋ ਤਿੱਖੀਆਂ ਤਕਰੀਰਾਂ ਤਾਂ ਗੌਰਵ ਜੀ ਨੇ ਕਰਦੇ ਹੀ ਰਹਿਣਾ, ਔਰ ਇਹ ਜ਼ਰੂਰੀ ਵੀ ਨੇ, ਕਿਉਂਕਿ ਢੀਠਪਣਾ ਛੱਡਣਾ ਕਈਆਂ ਨੇ ਫਿਤਰਤ ਬਣਾ ਰੱਖੀ ਆ ਕਿ ਇਹਨੂੰ ਅਸੀਂ ਆਪਣੇ ਜਿਵੇਂ ਕੱਪੜੇ ਲਪੇਟੇ ਹੁੰਦੇ ਨੇ ਇਹਨਾਂ ਵਾਂਗੂ ਰੱਖਣਾ। ਸੋ ਬੇਨਤੀ ਆ ਇੰਨੀ ਹੀ ਕਿ ਆਪਾਂ ਲੜਾਈ ਲੜਨੀ ਆ, ਅੱਠ ਮਈ ਨੂੰ ਤਿੱਖਾ ਪ੍ਰੋਗਰਾਮ ਦਿੱਤਾ ਜਾ ਸਕਦਾ, ਉਸ ਦੀ ਤਿਆਰੀ ਤਿਆਰੀ ਇੱਥੋਂ ਤੱਕ ਕਰਨੀ ਆ, ਜੇਕਰ ਨੌਕਰੀਆਂ ਦਾਅ ਤੇ ਲਾਉਣੀਆਂ ਪਈਆਂ ਨਾ, ਉਸ ਤਰ੍ਹਾਂ ਦੀ ਤਿਆਰੀ ਕਰਕੇ ਤੁਸੀਂ ਮੈਦਾਨ ਦੇ ਵਿੱਚ ਨਿਕਲਣਾ। ਸੋ ਇੰਨੀਆਂ ਹੀ ਬੇਨਤੀਆਂ ਸੀ। ਨਾਲ ਹੀ ਮੈਂ ਬੇਨਤੀ ਕਰਾਂਗਾ ਕਿ ਇੱਕ ਮਈ ਸਾਡਾ ਸ਼ਿਕਾਗੋ ਦੇ ਸ਼ਹੀਦਾਂ ਦਾ ਜਿਹੜਾ ਦਿਨ ਆ, ਉਹ ਉਹ ਵੀ ਆ ਰਿਹਾ ਤੇ ਲੀਡਰਸ਼ਿਪ ਸਮੁੱਚੀ ਪਹੁੰਚੀ ਹੋਈ ਆ। ਆਪਾਂ ਉਸ ਦਿਨ ਦੀ ਤਿਆਰੀ ਵੀ ਸਰਦਾਰ ਰਘਵੀਰ ਸਿੰਘ ਜੀ ਨੂੰ ਬੇਨਤੀ ਕਰਾਂਗਾ ਕਿ ਉਹ ਵੀ ਹੁਣ ਤੋਂ ਹੀ ਬਣਾ ਕੇ ਕੋਈ ਗਰੁੱਪ ਦੇ ਵਿੱਚ ਸਾਂਝਾ ਕਰ ਦਿੱਤਾ ਜਾਵੇ ਵੀ ਆਪਾਂ ਕਿਵੇਂ ਮਨਾਉਣਾ, ਕਿਉਂਕਿ ਉਸ ਦਿਨ ਵੀ ਉਸ ਦਿਨ ਨੂੰ ਵੀ ਨਿੱਜੀਕਰਨ, ਉਦਾਰੀਕਰਨ ਦੇ ਲਈ ਸਮਰਪਿਤ ਕੀਤਾ ਜਾਵੇ। ਤੇ ਜੇ ਸ਼ਿਕਾਗੋ ਦੇ ਸ਼ਹੀਦਾਂ ਨੂੰ ਅਸੀਂ ਯਾਦ ਕਰੀ ਜਾਵਾਂਗੇ ਤਾਂ ਅਸੀਂ ਵੀ ਇੱਕ ਅੱਧਾ ਚਿੱਟਾ ਜਿਹੜਾ ਝੰਡਾ ਨਾਲ ਲੈ ਕੇ ਆਇਆ ਕਰੀਏ, ਕਿਉਂਕਿ ਲਾਲ ਤਾਂ ਪਹਿਲਾਂ ਹੀ ਹੋਇਆ ਪਿਆ ਸ਼ਿਕਾਗੋ ਦੇ ਸ਼ਹੀਦਾਂ ਦੇ ਨਾਲ, ਇਹ ਭਾਰਤ ਦੇ ਸ਼ਹੀਦਾਂ ਦੇ ਨਾਲ ਕਦੋਂ ਲਾਲ ਹੋਵੇਗਾ? ਇਹ ਵੀ ਇੱਕ ਅੱਧਾ ਚਿੱਟਾ ਵੀ ਰੱਖ ਲਿਆ ਕਰੀਏ ਹੁਣ। ਸੋ ਇਸ ਕਰਕੇ ਉਸ ਦਿਨ ਨੂੰ ਵੀ ਆਪਾਂ ਵੱਡੀ ਤਾਦਾਦ ਦੇ ਵਿੱਚ ਮਨਾਉਣਾ ਤੇ ਹਾਈ ਕਮਾਂਡ ਵੱਲੋਂ, ਚਾਹੇ ਉਹ ਬਿਜਲੀ ਏਕਤਾ ਮੰਚ ਹੈ, ਚਾਹੇ ਜੁਆਇੰਟ ਫੋਰਮ ਆ, ਚਾਹੇ ਐਸੋਸੀਏਸ਼ਨ ਆਫ ਜੂਨੀਅਰ ਇੰਜੀਨੀਅਰ, ਉਹਨਾਂ ਦੇ ਵੱਲੋਂ ਜਿਹੜਾ ਵੀ ਸਖਤ ਪ੍ਰੋਗਰਾਮ ਦਿੱਤਾ ਜਾਊਗਾ, ਉਸ ਨੂੰ ਉਸ ਤੋਂ ਵੀ ਜ਼ਿਆਦਾ ਸਖਤੀ ਨਾਲ ਲਾਗੂ ਕਰਨ ਲਈ ਅਸੀਂ ਸਾਰਿਆਂ ਨੇ ਕੋਸ਼ਿਸ਼ ਕਰ ਰਹੇ ਹਾਂ। ਸੋ ਇਹਦੀਆਂ ਬੇਨਤੀਆਂ, ਸਮਾਂ ਥੋੜਾ ਜਿਹਾ ਜ਼ਿਆਦਾ ਲੱਗਿਆ, ਮਾਫੀ, ਤੇ ਬੁਲਾਰੇ ਸਾਡੇ ਬਹੁਤ ਨੇ। ਧੰਨਵਾਦ।
ਧੰਨਵਾਦ ਜੀ ਸਰ।
ਅੱਜ ਜੋ ਸੁੰਦਰਨਗਰ ਮੰਡਲ ਦੇ ਵਿੱਚ ਅਰਥੀ ਫੂਕ ਮੁਜ਼ਾਹਰਾ ਕੀਤਾ ਗਿਆ ਮੈਨੇਜਮੈਂਟ ਦਾ ਔਰ ਪੰਜਾਬ ਸਰਕਾਰ ਦਾ, ਇਹ ਜਿਹੜਾ ਪ੍ਰੋਗਰਾਮ ਹੈ ਐਸੋਸੀਏਸ਼ਨ ਆਫ ਜੇਈ, ਬਿਜਲੀ ਮੁਲਾਜ਼ਮ ਏਕਤਾ ਮੰਚ ਅਤੇ ਜੁਆਇੰਟ ਫੋਰਮ ਦੇ ਸੱਦੇ ਦੇ ਉੱਤੇ ਪੂਰੇ ਪੰਜਾਬ ਦੇ ਵਿੱਚ ਅੱਜ ਸਾਰੀਆਂ ਸਬ ਡਿਵੀਜ਼ਨ ਪੱਧਰ ਤੇ ਅਤੇ ਡਿਵੀਜ਼ਨ ਪੱਧਰ ਮੁਜ਼ਾਹਰੇ ਕੀਤੇ ਜਾ ਰਹੇ ਨੇ, ਕਿਉਂਕਿ ਜਿਹੜੀ ਮੈਨੇਜਮੈਂਟ ਆ ਉਹ ਪੰਜਾਬ ਸਰਕਾਰ ਦੀ ਆੜ ਦੇ ਵਿੱਚ ਨਿੱਜੀਕਰਨ ਖਰੜ ਅਤੇ ਲਾਲੜੂ ਡਿਵੀਜ਼ਨਾਂ ਨੂੰ ਕਰਨ ਜਾ ਰਹੀ ਆ, ਜਿਹਦੇ ਵਿੱਚ ਜਿਹਨੂੰ ਅਸੀਂ ਕਦਾ ਅਤੇ ਉਸ ਦਾ ਪੁਰਜ਼ੋਰ ਵਿਰੋਧ ਕਰਦੇ ਹਾਂ। ਔਰ ਇਸੇ ਤਰ੍ਹਾਂ ਪੰਜਾਬ ਦੇ ਅੰਦਰ ਜੋ ਪੰਜ ਜ਼ੋਨ ਨੇ, ਉਹਨਾਂ ਦੇ ਵਿੱਚ ਵੀ ਦੋ ਦੋ ਡਿਵੀਜ਼ਨਾਂ ਸਿਲੈਕਟ ਕੀਤੀਆਂ ਗਈਆਂ ਨੇ ਨਿੱਜੀਕਰਨ ਵਾਸਤੇ, ਪ੍ਰਾਈਵੇਟ ਦੇਣ ਵਾਸਤੇ। ਅਸੀਂ ਚਾਹੁੰਦੇ ਹਾਂ ਕਿ ਨਿੱਜੀਕਰਨ ਕੋਈ ਸੰਜੀਦਾ ਹੱਲ ਨਹੀਂ ਹੈ। ਹੱਲ ਇਹ ਆ ਕਿ ਬਿਜਲੀ ਬੋਰਡ ਦੇ ਵਿੱਚ ਜਿਹੜੀਆਂ ਖਾਲੀ ਅਸਾਮੀਆਂ ਪਈਆਂ ਨੇ, ਉਹਨਾਂ ਨੂੰ ਭਰਿਆ ਜਾਵੇ, ਉਹਨਾਂ ਦੀ ਪੂਰਤੀ ਕੀਤੀ ਜਾਵੇ ਅਤੇ ਜੋ ਮੁਲਾਜ਼ਮ ਨੇ ਸਾਰੇ ਲੋਕਾਂ ਦੀ ਸੇਵਾ ਵਾਸਤੇ ਤਤਪਰ ਨੇ, ਲੋਕਾਂ ਦੀ ਵਧੀਆ ਢੰਗ ਦੇ ਨਾਲ ਸੇਵਾ ਕਰ ਸਕਦੇ ਨੇ। ਅਸੀਂ ਪੰਜਾਬ ਸਰਕਾਰ ਤੋਂ ਪੁਰਜ਼ੋਰ ਮੰਗ ਕਰਦੇ ਹਾਂ ਕਿ ਜਿਹੜੀਆਂ ਸਾਡੀਆਂ ਖਾਲੀ ਪਈਆਂ ਅਸਾਮੀਆਂ, ਉਹਨਾਂ ਨੂੰ ਭਰ ਕੇ ਜਿਹੜੀ ਲੋਕਾਂ ਦੇ ਵਿੱਚ, ਮੁਲਾਜ਼ਮਾਂ ਦੇ ਵਿੱਚ ਬੇਚੈਨੀ ਆ, ਉਹਨੂੰ ਦੂਰ ਕੀਤਾ ਜਾਵੇ। ਔਰ ਜੇਕਰ ਇਹ ਨਿੱਜੀਕਰਨ ਦਾ ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਮੈਨੇਜਮੈਂਟ ਨੇ, ਤਾਂ ਹੋਰ ਜਿਹੜੇ ਰਿਜ਼ਲਟ ਨੇ ਉਹ ਬਹੁਤ ਅ, ਭਿਆਨਕ ਨਿਕਲਣਗੇ, ਜਿਹਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਅਤੇ ਮੈਨੇਜਮੈਂਟ ਦੀ ਹੋਏਗੀ। ਔਰ ਬਹੁਤ ਹੀ ਛੇਤੀ ਅ, ਜੋ ਸੂਬਾਈ ਆਗੂ ਨੇ ਉਹ ਮੀਟਿੰਗ ਕਰਕੇ ਸੰਘਰਸ਼ ਦਾ ਪ੍ਰੋ ਪ੍ਰੋਗਰਾਮ ਦੇਣ ਜਾ ਰਹੇ ਨੇ। ਔਰ ਅਸੀਂ ਸਮੁੱਚੇ ਮੁਲਾਜ਼ਮ ਨੇ ਉਹਨਾਂ ਤੋਂ ਇਹ ਆਸ ਵੀ ਕਰਦੇ ਆ ਕਿ ਇਸ ਨਿੱਜੀਕਰਨ ਦੇ ਵਿੱਚ ਵਿਰੋਧ ਦੇ ਵਿੱਚ ਜਿਹੜਾ ਆਪਾਂ ਵੱਧ ਚੜ੍ਹ ਕੇ ਹਿੱਸਾ ਪਾਈਏ ਔਰ ਇਸ ਨੂੰ ਆਪਾਂ ਰੋਕੀਏ। ਬਹੁਤ ਬਹੁਤ ਧੰਨਵਾਦ ਜੀ।
ਹਾਂ, ਮੈਂ ਕੇਵਲ ਸਿੰਘ ਬਨਵੈਤ, ਮੀਤ ਪ੍ਰਧਾਨ, Punjab Powercom and Transco Pension Union Joint Forum ਤੇ ਏਕਤਾ ਮੰਚ ਦੇ ਸਾਥੀਆਂ ਦੇ ਨਾਲ ਮਿਲ ਕੇ ਪੈਨਸ਼ਨਰ ਨੇ ਵੀ ਪੂਰਨ ਤੌਰ ਤੇ ਪਾਰਟੀਸਪੇਟ ਕੀਤਾ। ਇਹ ਫੈਸਲਾ ਪੱਚੀ ਤਰੀਕ ਨੂੰ ਜਿਹੜੀ ਮੀਟਿੰਗ ਹੋਈ ਆ, ਈਸੜੂ ਭਵਨ ਦੇ ਵਿੱਚ ਜੋ ਮੀਟਿੰਗ ਹੋਈ ਆ, ਉੱਥੇ ਕੀਤਾ ਗਿਆ ਸੀ ਇਸ ਗੱਲ ਦਾ ਕਿ ਭਾਈ ਸਾਰੇ ਪੰਜਾਬ ਦੇ ਵਿੱਚ ਜੋ ਦੋ ਡਿਵੀਜ਼ਨਾਂ ਨੂੰ, ਲਾਲੜੂ ਤੇ ਖਰੜ ਦੋ ਡਿਵੀਜ਼ਨਾਂ ਨੂੰ ਪ੍ਰਾਈਵੇਟ ਕਰਨ ਦੀ ਗੱਲ ਕੀਤੀ ਗਈ ਆ, ਉਹਦੇ ਵਿਰੋਧ ਦੇ ਵਿੱਚ ਸਾਰੇ ਪੰਜਾਬ ਦੇ ਵਿੱਚ ਅੱਜ ਅਠਾਈ ਤਰੀਕ ਨੂੰ ਧਰਨੇ, ਮੁਜ਼ਾਹਰੇ ਤੇ ਅਰਥੀ ਫੂਕ ਮੁਜ਼ਾਹਰੇ ਹੋਣੇ ਸੀ। ਉਸ ਨੂੰ ਫੈਸਲੇ ਨੂੰ ਨੇਪਰੇ ਚਾੜ੍ਹਨ ਦੇ ਵਾਸਤੇ ਅੱਜ ਸੁੰਦਰ ਨਗਰ ਡਿਵੀਜ਼ਨ ਦੇ ਕਾਮਿਆਂ ਨੇ, ਪੈਨਸ਼ਨਰਜ਼ ਨੇ ਇਕੱਠੇ ਹੋ ਕੇ ਇੱਥੇ ਅਰਥੀ ਫੂਕ ਮੁਜ਼ਾਹਰਾ ਕੀਤਾ। ਔਰ ਅਸੀਂ ਸਰਕਾਰ ਨੂੰ, ਸਾਰੇ ਮੁਲਾਜ਼ਮਾਂ ਨੇ ਤੇ ਪੈਨਸ਼ਨਰ ਨੇ ਸਰਕਾਰ ਨੂੰ ਤੇ ਬਿਜਲੀ ਬੋਰਡ ਦੀ ਮੈਨੇਜਮੈਂਟ ਨੂੰ ਇਹ ਵਾਰਨਿੰਗ ਦਿੱਤੀ ਆ ਕਿ ਉਹ ਆਪਣੀਆਂ ਨੀਤੀਆਂ ਜਿਹੜੀਆਂ ਨੇ ਉਹ ਠੀਕ ਕੀਤੀਆਂ ਜਾਣ। ਜਿਸ ਢੰਗ ਦੇ ਨਾਲ ਸਰਕਾਰ ਜਾਂ ਬਿਜਲੀ ਬੋਰਡ ਦੀ ਮੈਨੇਜਮੈਂਟ ਫੈਸਲੇ ਕਰਨ ਜਾ ਰਹੀ ਆ ਕਿ ਦੋ ਡਿਵੀਜ਼ਨਾਂ ਜਿਹੜੀਆਂ ਨੇ ਉਹਨਾਂ ਨੂੰ ਪ੍ਰਾਈਵੇਟ ਹੱਥਾਂ ਦੇ ਵਿੱਚ ਦੇਣ ਦੀ ਗੱਲ ਕਰ ਰਹੀਆਂ ਨੇ, ਇਹ ਗੱਲ ਬੜੀ ਖਤਰਨਾਕ ਗੱਲ ਹੈ। ਇਹ ਗੱਲ, ਇਹ ਫੈਸਲਾ ਬਿਜਲੀ ਬੋਰਡ ਦੀ ਮੈਨੇਜਮੈਂਟ ਜੇ ਕਰੇਗੀ ਤਾਂ ਪੰਜਾਬ ਦੇ ਮੁਲਾਜ਼ਮ ਇਸ ਨੂੰ ਸਹਿਣ ਨਹੀਂ ਕਰਨਗੇ ਔਰ ਪੰਜਾਬ ਦੇ ਪੈਨਸ਼ਨਰ ਵੀ ਉਹਨਾਂ ਦੇ ਨਾਲ ਡਟਵੀਂ ਹਮਾਇਤ ਕਰਨਗੇ, ਸ਼ਾਨਾ ਬਸ਼ਾਨਾ ਉਹਨਾਂ ਦੇ ਨਾਲ ਚੱਲਣਗੇ। ਹਰ ਇੱਕ ਧਰਨੇ ਮੁਜ਼ਾਹਰੇ ਦੇ ਵਿੱਚ ਇਹ ਪੈਨਸ਼ਨਰ ਜਿਹੜੇ ਨੇ ਉਹ ਸ਼ਾਮਲ ਹੋਣਗੇ। ਸੋ ਇੰਨਾ ਕੁਝ ਕਹਿੰਦਾ ਹੋਇਆ ਇਹ ਵਿਸ਼ਵਾਸ ਦਿਵਾਉਂਦੇ ਆ ਇਸ ਜੁਆਇੰਟ ਫੋਰਮ ਤੇ ਏਕਤਾ ਮੰਚ ਦੇ ਮੰਚ ਨੂੰ ਕਿ ਅਸੀਂ ਪੈਨਸ਼ਨ ਜਿਹੜੇ ਨੇ ਉਹ ਵੱਧ ਤੋਂ ਵੱਧ ਹਰ ਦਫ਼ਤਰ ਦੇ ਵਿੱਚ ਸਾਡੇ ਬਹੁਤ ਸਾਰੇ ਵੱਡੀ ਗਿਣਤੀ ਦੇ ਵਿੱਚ ਪੈਨਸ਼ਨਰ ਨੇ, ਅੱਜ ਵੀ ਪਾਰਟੀਸਪੇਟ ਕੀਤੇ ਨੇ, ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹਨਾਂ ਦੀ ਮੂਵਮੈਂਟ ਦੇ ਵਿੱਚ ਪੂਰਨ ਤੌਰ ਤੇ ਸਹਿਯੋਗ ਦੇਣਗੇ। ਧੰਨਵਾਦ ਜੀ।
ਅੱਜ ਸੁੰਦਰ ਨਗਰ ਡਿਵੀਜ਼ਨ ਦੇ ਵਿੱਚ ਸਾਰੇ ਪੰਜਾਬ ਦੇ ਕਰਮਚਾਰੀ ਦੀਆਂ ਜੋ ਜਥੇਬੰਦੀਆਂ ਨੇ, ਉਹਨਾਂ ਦੇ ਹੁਕਮਾਂ ਸਦਕਾ ਜੋ ਮੋਹਾਲੀ ਦੀਆਂ ਡਿਵੀਜ਼ਨਾਂ ਦਾ ਨਿੱਜੀਕਰਨ ਕਰਨ ਦਾ ਸਾਰੇ ਨੇ, ਉਹਦੀ ਕੜੀ ਦੇ ਵਿੱਚੋਂ ਅੱਜ ਸੁੰਦਰ ਨਗਰ ਡਿਵੀਜ਼ਨ ਦੇ ਵਿੱਚ ਜਿਹੜਾ ਇਹ ਰੋਸ ਰੈਲੀ ਕੀਤੀ ਗਈ ਤੇ ਨਾਲ ਪੰਜਾਬ ਸਰਕਾਰ ਦਾ ਤੇ ਪਾਵਰਕਾਮ ਦੀ ਮੈਨੇਜਮੈਂਟ ਦਾ ਜਿਹੜਾ ਅਰਥੀ ਫੂਕ ਕੇ ਸਮੁੱਚੇ ਕਰਮਚਾਰੀਆਂ ਵੱਲੋਂ ਜਿਹੜਾ ਉਹ ਪ੍ਰੋਟੈਸਟ ਜ਼ਾਹਰ ਕੀਤਾ ਹੈ। ਔਰ ਸਰਕਾਰ ਜਿਸ ਢੰਗ ਦੇ ਵਾਅਦੇ ਕਰਕੇ ਇਹ ਹੋਂਦ ਵਿੱਚ ਆਈ ਹੈ ਤੇ ਉਹਦੇ ਉਲਟ ਕਰਮਚਾਰੀਆਂ ਨਾਲ ਵਾਅਦੇ, ਚੰਗੀਆਂ ਸਹੂਲਤਾਂ ਦੇਣਾ, ਵੱਡੀ ਗਿਣਤੀ ਭਰਤੀ ਕਰਨਾ ਤੇ ਮੁਲਾਕ ਪੰਜਾਬ ਸਰਕਾਰ ਦੇ ਸਮੁੱਚੇ ਕਰਮਚਾਰੀਆਂ ਦੀਆਂ ਜੋ ਪੈਂਡਿੰਗ ਡਿਮਾਂਡਸ ਨੇ, ਉਹਨਾਂ ਨੂੰ ਜਲਦੀ ਤੋਂ ਜਲਦੀ ਹੱਲ ਕਰਨ ਵਾਸਤੇ ਜੋ ਸਰਕਾਰ ਨੇ ਵਾਅਦਾ ਕੀਤਾ ਸੀ, ਉਹਦੇ ਉਲਟ ਜਿਹੜੀ ਸਰਕਾਰ ਉਹ ਚੱਲ ਰਹੀ ਹੈ, ਜਿਹਦੇ ਤਹਿਤ ਕਿ ਪ੍ਰਾਈਵੇਟੇਸ਼ਨ ਕਰਨਾ, ਪੈਨਸ਼ਨ ਜਿਹੜੀ ਹੈ ਉਹ ਨਾ ਦੇਣਾ ਤੇ ਪੈਨਸ਼ਨਾਂ ਨੂੰ ਵੀ ਟਾਲ ਮਟੋਲ ਕਰਨਾ ਤੇ ਡੀਏ ਦੀਆਂ ਕਿਸ਼ਤਾਂ, ਬਹੁਤ ਸਾਰੇ ਜਿਹੜੇ ਸਾਡੀਆਂ ਮੰਗਾਂ ਨੇ ਉਹ ਪੈਂਡਿੰਗ ਪਈਆਂ ਨੇ। ਪਰ ਜਿਹੜਾ ਸਭ ਤੋਂ ਭਖਵਾਂ ਮਸਲਾ ਹੈ ਕਿ ਜਿਵੇਂ ਜ਼ੋਨਾਂ ਦੇ ਅੰਦਰ, ਸਰਕਲਾਂ ਦੇ ਅੰਦਰ ਕਿ ਡਿਵੀਜ਼ਨਾਂ ਜਿਹੜੀਆਂ ਸੁਚਾਰੂ ਤਰੀਕੇ ਨਾਲ ਚੱਲ ਰਹੀਆਂ ਨੇ, ਜਿਹੜੀਆਂ ਪਾਵਰਕਾਮ ਦੇ ਖਜ਼ਾਨੇ ਵਿੱਚ ਵੱਡਾ ਬੈਨੀਫਿਟ ਪ੍ਰੋਫਿਟ ਪਾ ਰਹੀਆਂ ਨੇ, ਤੇ ਉਹਨਾਂ ਦਾ ਨਿੱਜੀਕਰਨ ਕਰਨਾ ਤੇ ਠੇਕੇਦਾਰਾਂ ਨੂੰ ਉਹ ਕੰਮ ਦੇਣਾ, ਤੇ ਕਰਮਚਾਰੀ ਜਿਹੜੇ ਨੇ ਸਮੁੱਚੇ ਇਸ ਗੱਲ ਦੇ ਵਿੱਚ ਬੜੀ ਪਰੇਸ਼ਾਨੀ ਦੇ ਵਿੱਚ ਨੇ ਕਿ ਜਿਹੜਾ ਇਹ ਹੱਲ ਕੀ ਬਣੇਗਾ। ਇਸ ਕਰਕੇ ਸਮੁੱਚੇ ਪੰਜਾਬ ਦੇ ਜਿੰਨੀਆਂ ਜਥੇਬੰਦੀਆਂ ਕੰਮ ਕਰਦੀਆਂ ਨੇ, ਸਮੁੱਚੀਆਂ ਨੇ ਫੈਸਲਾ ਲੈ ਕੇ ਕਿ ਇਸ ਪੰਜਾਬ ਸਰਕਾਰ ਦੇ ਇਸ ਫੈਸਲੇ ਦਾ ਡਟਵਾਂ ਜਿਹੜਾ ਵਿਰੋਧ ਕਰਨਾ ਤੇ ਆਉਣ ਵਾਲੀ ਅੱਠ ਤਰੀਕ ਨੂੰ ਜੋ ਵੀ ਸਮੁੱਚੀ ਲੀਡਰਸ਼ਿਪ ਦੇ ਪੰਜਾਬ ਦੇ ਸੱਦੇ ਤੇ ਜੋ ਵੀ ਫੈਸਲੇ ਆਉਣਗੇ, ਉਹਨਾਂ ਨੂੰ ਹੂ ਬਹੂ ਵੱਡੀ ਗਿਣਤੀ ਵਿੱਚ ਇੰਪਲੀਮੈਂਟ ਕਰਨਾ ਤੇ ਸਾਰੇ ਸਾਥੀਆਂ ਨੂੰ ਤੇ ਅਸੀਂ ਇਹ ਆਪ ਜੀ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦੇ ਹਾਂ ਕਿ ਜੋ ਇਹ ਸੰਘਰਸ਼ ਨੇ, ਇਹਨਾਂ ਨੂੰ ਹੋਰ ਤਿੱਖਾ ਤੇ ਆਕਾਰ ਇਹਦਾ ਵੱਡਾ ਕੀਤਾ ਜਾਵੇ ਔਰ ਜੋ ਆਮ ਪਬਲਿਕ ਹੈ ਉਹਦੇ ਉਹਨੂੰ ਜੋ ਪਰੇਸ਼ਾਨੀ ਹੋਣੀ ਹੈ ਜਾਂ ਹੋ ਰਹੀ ਹੈ, ਤੇ ਅਸੀਂ ਚਾਹੁੰਦੇ ਹਾਂ ਕਿ ਵੱਡੀ ਗਿਣਤੀ ਭਰਤੀ ਕਰਕੇ ਤੇ ਮੁਲਾਜ਼ਮਾਂ ਦੀਆਂ ਮੰਗਾਂ ਮੰਨ ਕੇ ਤੇ ਲੋਕਾਂ ਨੂੰ ਜਿਹੜੀ ਹੈ ਵਧੀਆ ਸਹੂਲਤ ਦੇ ਜੋ ਵਾਅਦੇ ਕੀਤੇ ਹੈ ਸਰਕਾਰ ਨੇ, ਉਹ ਵਾਅਦੇ ਜਿਹੜੇ ਆ ਪੂਰੇ ਕਰਨ। ਆਪ ਸਭ ਦਾ ਬਹੁਤ ਬਹੁਤ ਧੰਨਵਾਦ।
ਪੰਜਾਬ ਸਰਕਾਰ ਵੱਲੋਂ ਪੀਐਸਪੀਸੀਐਲ ਦੀਆਂ ਜੋ ਦੋ ਡਿਵੀਜ਼ਨਾਂ ਲਾਲੜੂ ਅਤੇ ਖਰੜ, ਜੋ ਕਿ ਬਹੁਤ ਸੁਚੱਜੇ ਢੰਗ ਨਾਲ ਵਰਕਿੰਗ ਦੇ ਵਿੱਚ ਨੇ, ਪੰਜਾਬ ਸਰਕਾਰ ਵੱਲੋਂ ਇਹਨਾਂ ਦੋਨਾਂ ਡਿਵੀਜ਼ਨਾਂ ਦਾ ਜਿਹੜਾ ਕੰਮਕਾਜ ਆ, ਉਹ ਪਿਛਲੇ ਦਿਨੀ ਨੀਤੀ ਬਣਾਈ ਗਈ ਕਿ ਇਹਨਾਂ ਨੂੰ ਪ੍ਰਾਈਵੇਟ ਹੱਥਾਂ ਦੇ ਵਿੱਚ ਦੇਣ ਦੀ ਤਿਆਰੀ ਹੋ ਰਹੀ ਹੈ। ਉਸ ਦੇ ਸਬੰਧ ਦੇ ਵਿੱਚ ਹੀ ਉਸ ਦੀ ਵਿਰੋਧਤਾ ਜ਼ਾਹਿਰ ਕਰਦੇ ਹੋਏ ਅੱਜ ਸੁੰਦਰ ਨਗਰ ਮੰਡਲ ਜਿਹੜੀ ਡਿਵੀਜ਼ਨ ਆ ਪੀਐਸਪੀਸੀਐਲ ਦੀ ਲੁਧਿਆਣਾ ਵਿਖੇ, ਅੱਜ ਅਸੀਂ ਸਾਰੇ ਸਮੂਹ ਮੁਲਾਜ਼ਮ ਜਥੇਬੰਦੀਆਂ ਨੇ ਇਕੱਤਰ ਹੋ ਕੇ ਗੇਟ ਰੈਲੀ ਕੀਤੀ ਹੈ ਤੇ ਅਰਥੀ ਫੂਕ, ਪੰਜਾਬ ਸਰਕਾਰ ਦੀ ਅਰਥੀ ਫੂਕ ਦਾ ਮੁਜ਼ਾਹਰਾ ਕੀਤਾ ਹੈ। ਮੈਂ ਅੱਜ ਦੀ ਇਸ ਅਰਥੀ ਫੂਕ ਮੁਜ਼ਾਹਰੇ ਤੋਂ ਪੰਜਾਬ ਸਰਕਾਰ ਨੂੰ ਚੇਤਾਵਨੀ ਦੇਣਾ ਚਾਹੂੰਗਾ ਕਿ ਇਹੋ ਜਿਹੀਆਂ ਕੋਝੀਆਂ ਨੀਤੀਆਂ ਤੋਂ ਪੰਜਾਬ ਸਰਕਾਰ ਬਾਜ ਆਵੇ ਅਤੇ ਜੋ ਵੀ ਪੰਜਾਬ ਨੂੰ ਵਧੀਆ ਰੈਵਨਿਊ ਦੇਣ ਵਾਲਾ ਮਹਿਕਮਾ ਆ, ਉਹਨੂੰ ਸੰਭਾਲੇ, ਨਾ ਕਿ ਇਸ ਨੂੰ ਖਤਮ ਕਰਨ ਵੱਲ ਆਪਣਾ ਜ਼ੋਰ ਲਗਾਵੇ। ਧੰਨਵਾਦ ਜੀ।